ਬੋਲ ਸਾਚੇ ਦਰਬਾਰ ਕੀ ਜੈ।
ਸੋ ਅੱਜ ਸਾਡੇ ਨਾਲ
नगरी के कोतवाल राजाधिराज महाराज प्रभु श्री काल भैरव की सदा ही जय। जय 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 मेरे बाबा काल भैरव। ਅੱਜ ਬਹੁਤ ਹੀ ਅਦਭੁਤ, ਅਵਰਣਨੀय ਔਰ ਦਿਵਯ ਦਿਨ ਹੈ, ਜਿਸ ਦਿਨ ਦੀਆਂ ਜਿਸ ਦਿਨ ਭਗਵਾਨ ਸ਼੍ਰੀ ਕਾਲ ਭੈਰਵ ਦਾ ਜਨਮ ਮਹੋਤਸਵ ਮਨਾਇਆ ਜਾਂਦਾ ਹੈ। ਅੱਜ ਕਾਲ ਭੈਰਵ ਅਸ਼ਟਮੀ ਹੈ। ਅੱਜ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਬਟਾਲਾ ਵਾਸੀਆਂ ਨੂੰ, ਸਾਰੇ ਹਿੰਦੁਸਤਾਨ ਵਾਸੀਆਂ ਨੂੰ ਭਗਵਾਨ ਸ਼੍ਰੀ ਕਾਲ ਭੈਰਵ ਦੀ ਇਸ ਜਨਮ ਮਹੋਤਸਵ 'ਚ ਕੋਟੀ ਕੋਟੀ ਲੱਖ ਲੱਖ ਵਧਾਈਆਂ ਦਿੰਦੇ ਹੋਇਆਂ ਉਹਨਾਂ ਦੇ ਚਰਨਾਂ 'ਚ ਪ੍ਰਾਰਥਨਾ ਕਰਨਾ ਕਿ ਹੇ ਪ੍ਰਭੂ, ਸੁਖ, ਸ਼ਾਂਤੀ ਔਰ ਜ਼ਬਰਦਸਤ ਆਪਣਾ ਇਸ ਸਾਰੇ ਵਿਸ਼ਵ 'ਚ ਤੇ ਹੈ ਹੀ ਹੈ, ਸਾਡੇ ਹਿੰਦੁਸਤਾਨ 'ਚ, ਸਾਡੇ ਸੰਪੂਰਨ ਭਾਰਤ ਵਰਸ਼ ਤੇ ਬਣਾਏ ਰੱਖਣਾ। ਅੱਜ ਦਾ ਦਿਨ ਤੁਹਾਡਾ ਬਹੁਤ ਮਹੱਤਵਪੂਰਨ ਹੈ, ਬਹੁਤ ਹੀ ਜ਼ਬਰਦਸਤ ਹੈ। ਇਸ ਪਿੱਛੇ ਮੈਂ ਛੋਟਾ ਜਿਹਾ ਇੱਕ ਸ਼ਲੋਕ ਬੋਲਣ ਲੱਗਾ, ਜਿਹੜਾ ਬਹੁਤ ਹੀ ਜ਼ਿਆਦਾ ਭਗਵਾਨ ਭਗਵਾਨ ਕਾਲ ਭੈਰਵ ਦਾ ਵੰਦਨੀय ਹੈ।
ਉਹ ਮਾਸਟਰ ਜੀ, ਕੀ ਹੋਇਆ? ਵਜਾਓ ਕੁਝ।
ਵਾਰਾਣਸੀਆਮ ਭੈਰਵੋ ਦੇਵੋ ਸੰਸਾਰ ਭੈ ਨਾਸ਼ਨਮ ਅਨੇਕ ਜਨਮ ਕ੍ਰਿਤਮ ਪਾਪਮ ਦਰਸ਼ਨੇਨ ਵਿਨਸ਼ਤੀ, ਦਰਸ਼ਨੇਨ ਵਿਨਸ਼ਤੀ। ਅਨੇਕ ਅਨੇਕ ਜਨਮਾਂ ਦੇ ਕੀਤੇ ਗਏ ਪਾਪਾਂ ਦਾ ਜਿਹੜਾ ਵਿਨਾਸ਼ ਕਰਨ 'ਚ ਸਕਸ਼ਮ ਹੈ, ਉਹ ਭਗਵਾਨ ਸ਼੍ਰੀ ਕਾਲ ਭੈਰਵ ਮਾਤਰ ਮਾਤਰ ਦਰਸ਼ਨ ਕਰਦੇ ਨਾਲ ਹੀ ਭੈ ਰਹਿਤ ਕਰ ਦਿੰਦੇ ਨੇ। ਇਹ ਉਹ ਬ੍ਰਹਮਾਂਡ ਦੇ ਸਰਵਸ਼੍ਰੇਸ਼ਠ ਰਕਸ਼ਕ ਭਗਵਾਨ ਸ਼ਿਵ ਦੇ ਉਗਰ ਸਵਰੂਪ ਸਵਰੂਪ ਨੇ। ਇਹਨਾਂ ਦੇ ਦਰਸ਼ਨ ਮਾਤਰ ਨਾਲ, ਇਹਨਾਂ ਦੇ ਸਿਮਰਨ ਮਾਤਰ ਨਾਲ ਸਭ ਸੰਕਟ, ਸਭ ਕਸ਼ਟ, ਸਭ ਸਰੀਰਕ ਦੁੱਖ ਦੂਰ ਹੋ ਜਾਂਦੇ ਨੇ। ਸ਼ੋਕ, ਮੋਹ, ਦੈਨਯ, ਲੋਭ, ਕੋਪ, ਤਾਪ ਨਾਸ਼ਨਮ ਤੇ ਪ੍ਰਿਆੰਤੀ ਸ਼੍ਰੀ ਕਾਲ ਭੈਰਵ ਅੰਗਰੀ ਸਨਿਧਿ। ਭਗਵਾਨ ਸ਼੍ਰੀ ਕਾਲ ਭੈਰਵ ਦੀ ਸ਼ਰਨ 'ਚ ਜਿਹੜਾ ਜਾਂਦਾ ਹੈ, ਉਹਦੇ ਸਾਰੇ ਤਰ੍ਹਾਂ ਦੇ ਛੇ ਪਾਸ਼ ਜਿਹੜੇ ਬਹੁਤ ਹੀ ਕਸ਼ਟਦਾਇਕ ਨੇ, ਉਹਨਾਂ ਦਾ ਇਹ ਉਹਨਾਂ ਤੋਂ ਮੁਕਤ ਕਰ ਦਿੰਦੇ ਨੇ। ਇਹੀ ਪ੍ਰਭੂ ਹੈ, ਇਹੀ ਕਾਲ ਭੈਰਵ ਹੈ। ਮੈਂ ਉਹਨਾਂ ਦਾ ਆਪਣੇ ਵੱਲੋਂ ਦਿਲ ਦੀ ਗਹਿਰਾਈਆਂ ਤੋਂ ਸਾਰਿਆਂ ਨੂੰ ਵਧਾਈ ਦਿੰਦੇ ਆ, ਸਾਰੇ ਸੰਪੂਰਨ ਬਟਾਲਾ ਵਾਸੀਆਂ ਨੂੰ ਇਹ ਵਧਾਈ ਦੇਣਾ ਕਿ ਅੱਜ ਵਧਾਈ ਦੇ ਪਾਤਰ ਹੋ ਕਿ ਭਗਵਾਨ ਸ਼੍ਰੀ ਕਾਲ ਭੈਰਵ ਦਾ ਅੱਜ ਜਨਮ ਮਹੋਤਸਵ ਹੈ। ਬੜੇ ਹਰਸ਼ ਔਰ ਉਲਾਸ ਦੇ ਨਾਲ ਮਨਾਇਆ ਜਾਏ ਔਰ ਸਾਰੇ ਸਾਰੇ ਬਟਾਲਾ ਵਾਸੀਆਂ ਨੂੰ ਫਿਰ ਤੋਂ ਕੋਟੀ ਕੋਟੀ ਧੰਨਵਾਦ, ਵਧਾਈ।
ਭੈਰੋ ਬਾਬਾ ਜੀ ਕੀ
ਜੈ।
ਇਹ ਬਟਾਲੇ ਸ਼ਹਿਰ ਦੇ ਵਿੱਚ ਭੈਰੋ ਬਾਬਾ ਜੀ ਦਾ ਮੰਦਿਰ ਬੜਾ ਹੀ ਪ੍ਰਾਚੀਨ ਮੰਦਿਰ, ਸਿੱਧਪੀਠ ਮੰਦਿਰ ਔਰ ਦਿਵਿਆ ਮੰਦਿਰ ਆ ਕਿ ਬਟਾਲੇ ਸ਼ਹਿਰ ਦੇ ਬੜੀ ਕਿਰਪਾ ਇਸ ਮੰਦਿਰ ਤੇ। ਜੋ ਵੀ ਇਸ ਦਰਬਾਰ ਤੇ ਆਂਦਾ, ਜੋ ਉਹਦੀ ਮਨੋਕਾਮਨਾ ਉਹ ਬਾਬਾ ਭੈਰਾ ਜੀ ਪੂਰੀਆਂ ਕਰਦੇ ਨੇ। ਇਹ ਸਾਨੂੰ ਕਾਫੀ ਸਾਲਾਂ ਤੋਂ ਬੜੇ ਪਿਆਰ ਦੇ ਨਾਲ, ਬੜੇ ਇੱਜ਼ਤ ਦੇ ਨਾਲ ਸਾਡਾ ਮਾਣ ਕਰਦੇ ਨੇ। ਸਾਡੀ ਜਵਾਲਾ ਸੰਕੀਰਤਨ ਮੰਡਲੀ ਨੂੰ ਇਹ ਨਿਮੰਤਰਣ ਦਿੰਦੇ ਨੇ ਕਿ ਹਰ ਸਾਲ ਆ ਕੇ ਇੱਥੇ ਤੁਸੀਂ ਕੀਰਤਨ ਸਤਸੰਗ ਕਰੋ। ਅਸੀਂ ਕਾਫੀ ਸਾਲਾਂ ਤੋਂ ਇਹਨਾਂ ਦੇ ਦਰਬਾਰ 'ਚ ਆ ਕੇ ਕੀਰਤਨ ਸਤਸੰਗ ਕਰਦੇ ਹਾਂ, ਬੜਾ ਹੀ ਆਨੰਦ ਆਉਂਦਾ ਹੈ।
ਬੋਲ ਭੈਰੋ ਜੀ ਮਹਾਰਾਜ ਕੀ।
ਔਰ ਇਸ ਟਾਈਮ ਇਹਨਾਂ ਨੇ ਬਹੁਤ ਆਲੀਸ਼ਾਨ ਦਰਬਾਰ ਬਣਾਇਆ ਹੈ ਕਿ ਜਿਹੜੇ ਦਰਸ਼ਨ ਕਰਕੇ ਬੜਾ ਹੀ ਮਨ ਖੁਸ਼ ਹੁੰਦਾ ਹੈ। ਔਰ ਇਸ ਮੰਦਰ ਦੀ ਬੜੀ ਮਹਿਮਾ ਹੈ ਔਰ ਜੋ ਵੀ ਇੱਥੇ ਆਂਦਾ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ। ਕਿ ਮੇਰੇ ਭਾਈ ਸਾਹਿਬ ਨੇ ਬੜੇ ਵਿਸਤਾਰ ਇਹ ਮੇਰੇ ਬੜੇ ਬੜੇ ਭਾਈ ਸਾਹਿਬ ਨੇ ਬੜੇ ਵਿਸਤਾਰ ਦੇ ਨਾਲ ਸਾਰਾ ਤੁਹਾਨੂੰ ਇਹਨਾਂ ਦੇ ਬਾਰੇ ਦੱਸਿਆ ਕਿ ਕਾਸ਼ੀ ਦੇ ਕੋਤਵਾਲ ਨੇ।
ਗਿਆਰਾਂ ਕੁੰਡੀ ਹਵਨ।
ਔਰ ਅੱਜ ਇਸ ਖੁਸ਼ੀ ਵਿੱਚ, ਇਸ ਭੈਰੋ ਜਯੰਤੀ ਦੀ ਖੁਸ਼ੀ ਵਿੱਚ ਗਿਆਰਾਂ ਹਵਨ ਕੀਤੇ ਗਏ ਨੇ ਤੇ ਗਿਆਰਾਂ ਕੁੰਡੀ ਲਗਾਏ ਗਏ ਨੇ ਤੇ ਬਹੁਤ ਹੀ ਦਿਵਿਆ ਮੰਤਰਾਂ ਦੇ ਨਾਲ, ਪ੍ਰਚਾਰਨ ਦੇ ਨਾਲ ਇੱਥੇ ਹਵਨ ਕੀਤੇ ਗਏ ਨੇ।
ਗਿਆਰਾਂ ਕੁੰਡੀ।
ਔਰ ਇੱਥੇ ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ, ਤਰ੍ਹਾਂ ਤਰ੍ਹਾਂ ਦੇ ਪ੍ਰਸ਼ਾਦ ਇੱਥੇ ਸੰਗਤਾਂ ਨੂੰ ਦਿੱਤੇ ਜਾਂਦੇ ਨੇ ਔਰ ਇੱਥੇ ਜੋ ਵੀ ਭੋਗ ਆ ਉਹਨਾਂ ਦਾ, ਉਹਨਾਂ ਨੂੰ ਸਵੀਕਾਰ ਕੀਤਾ ਜਾਂਦਾ ਹੈ ਔਰ ਸਾਰੇ ਹੀ ਵੱਧ ਚੜ੍ਹ ਕੇ ਇਹਦੇ ਵਿੱਚ ਸ਼ਾਮਲ ਹੁੰਦੇ ਨੇ। ਮੈਂ ਬੜਾ ਹੀ ਖੁਸ਼ ਹਾਂ ਕਿ ਬਹੁਤ ਹੀ ਦਿਲੋਂ, ਤਨੋਂ, ਮਨੋਂ, ਇੱਕ ਮਨ ਇੱਕ ਚਿੱਤ ਹੋ ਕੇ ਤਨ ਮਨ ਧਨ ਦੇ ਨਾਲ ਇਸ ਦਰਬਾਰ ਦੀ ਸੇਵਾ ਕਰਦੇ ਨੇ। ਜੈ ਭੈਰੋ ਬਾਬਾ ਜੀ ਦੀ।
ਜੈ।
ਜੈ ਭੈਰੋ ਬਾਬਾ।